ਤੁਹਾਡਾ
ਇਹਦੇ ਐਨ ਡੀ ਪੀ ਐਸ ਦਾ ਕੋਈ ਪਰਚਾ ਨਹੀਂ ਸੀ। ਦੋ ਹਜ਼ਾਰ ਬਾਰਾਂ ਦਾ ਇਹਤੇ ਵੀ ਇੱਕ ਮਰਡਰ ਦਾ ਪਰਚਾ ਸੀ। ਉਸ ਮਰਡਰ ਦੇ ਕੇਸ 'ਚ ਇਨਵੋਲਵ ਸੀਗਾ ਤੇ ਹੁਣ ਇਹ ਇਸ ਇਸ ਕੰਮ ਦੇ ਵਿੱਚ ਲੱਗਾ ਹੋਇਆ ਸੀ।
ਸਰ, ਇਹ ਕਿੱਥੋਂ ਆਈ ਸਰ?
ਪਰਚਾ ਸੀ ਜੀ ਆਪਣਾ?
ਕਿਹੜੇ ਥਾਣੇ?
ਮਰਡਰ ਦਾ?
ਤਾਂ ਮਰਡਰ ਥਾਣੇ ਘਰਿੰਡੇ ਦਾ ਪਰਚਾ ਸੀ ਇਹਨਾਂ ਦਾ।
ਕਿਹੜੇ ਥਾਣੇ ਦਾ?
ਸਰ, ਇਹ ਰਹਿਣ ਵਾਲਾ ਕਿੱਥੋਂ ਦਾ ਸਰ, ਕਿਲੋ ਵਾਲਾ?
ਇਹ ਰਾਣੀਆਂ ਦਾ ਰਾਣੀਆਂ ਦਾ ਰਹਿਣ ਵਾਲਾ।
ਸਰ, ਇਹ ਰਾਣੀਆਂ ਦਾ ਸਰ, ਉਹਨਾਂ ਦਾ ਤਾਂ ਨਹੀਂ ਰਿਲੇਟਡ ਜਿਹੜਾ ਕੋਈ ਵੀਹ ਕਿਲੋ ਫੜੀ ਪਹਿਲਾਂ, ਜਿਹੜੇ ਮਾਲ ਤਿੰਨੇ ਹੀ ਪਿਓ ਪੁੱਤ ਜਿਹੜੇ ਜੇਲ੍ਹ ਦੇ ਅੰਦਰ ਹੈਗੇ, ਉਹਨਾਂ ਦਾ ਹੀ ਹਿੱਸਾ ਹੈ?
ਐਜ਼ ਆਫ ਨਾਓ ਸਾਨੂੰ ਅਜਿਹਾ ਕੋਈ ਐਸਟੈਬਲਿਸ਼ ਨਹੀਂ ਹੋਇਆ। ਇਨਵੈਸਟੀਗੇਸ਼ਨ ਜੇ ਕੋਈ ਹੋਇਆ, we will find out that.
Sir, ਜਿਹੜੀ ਤੁਸੀਂ ਅਹ, ਪਾਕਿਸਤਾਨ ਦੇ ਅਹ, ਆਪਾਂ ਕਹਿੰਦੇ ਨੇ ਡਰੋਨ ਰਾਹੀਂ ਆਉਂਦੀ ਹੈ ਜੀ, ਇਹਨਾਂ ਨੇ ਜਿਹੜੇ ਤੁਸੀਂ ਵੱਖ-ਵੱਖ ਕ੍ਰਿਮੀਨਲ ਜਿਹੜੇ ਐਨਡੀਪੀਐਸ ਦੇ ਸਮਗਲਰ ਪਕੜਦੇ ਹੋ, ਇਹਨਾਂ ਦਾ ਕਾਮਨ ਲਿੰਕ ਜਿਹੜਾ ਉਧਰ ਦੱਸਦੇ ਨੇ ਕਿ ਕੋਈ ਅਹ, ਕਿਸੇ ਨਾਂ ਦਾ ਕੋਈ, ਸਾਰਿਆਂ ਦਾ ਕੋਈ ਕਾਮਨ ਹੁੰਦਾ ਜਾਂ ਸਾਰਿਆਂ ਦੇ ਲਿੰਕ ਅਲੱਗ-ਅਲੱਗ ਹੁੰਦੇ ਨੇ, ਹਰ ਅਲੱਗ-ਅਲੱਗ ਸਮਗਲਰ ਨੂੰ ਬੈਠੇ?
ਉਹ ਕਿਸੇ ਇੱਕ ਦੋ ਦਾ ਕਾਮਨ ਵੀ ਹੋ ਸਕਦਾ। ਨਾਰਮਲੀ ਕਾ ਉਹਨਾਂ ਦੇ ਅਲੱਗ-ਅਲੱਗ ਅਲੱਗ-ਅਲੱਗ ਲਿੰਕ ਵੀ ਹੈਗੇ ਨੇ, ਕੋਈ ਫਾਜ਼ਿਲਕਾ, ਕੋਈ ਫਿਰੋਜ਼ਪੁਰ, ਅਲੱਗ-ਅਲੱਗ ਆਪਣੇ ਇਲਾਕਿਆਂ 'ਚ ਜਿਵੇਂ ਜਿਵੇਂ ਵੀ ਉਹਨਾਂ ਦੇ ਹੈਗੇ ਨੇ, ਆਪਰੇਟ ਕਰਦੇ ਨੇ। ਉਹ ਕਾਮਨ ਵੀ ਹੋ ਸਕਦੇ ਨੇ, ਪਰ ਨਾਰਮਲੀ ਕਾਫੀ ਲਿੰਕ ਆ ਜਿਹੜੇ ਉੱਧਰ ਇੱਦਾਂ ਦੇ ਇਹ ਕੰਮ ਕਰਦੇ ਨੇ।
ਕਿਵੇਂ ਇਸ ਤਰ੍ਹਾਂ ਹੋ ਸਕਦਾ ਕਿ ਇੱਕ ਨੂੰ ਅੰਮ੍ਰਿਤਸਰ ਸੱਦ ਲਿਆ ਜੀ, ਦੂਸਰੇ ਨੂੰ ਗੁਰਦਾਸਪੁਰ ਵੀ ਸੱਦ ਸਕਦੇ ਆ, ਇਸ ਤਰ੍ਹਾਂ ਦੀ ਮੋਡਸ ਵੀ ਰਹਿੰਦੀ ਹੈ?
ਇਹ ਸਾਨੂੰ ਹੁਣ ਉੱਧਰ ਦੇ ਇੰਨੀ ਡਿਟੇਲ ਨਹੀਂ, ਪਰ ਬੇਸਿਕਲੀ ਉੱਧਰ ਕਾਫੀ ਬੰਦੇ ਆ ਜਿਹੜੇ ਡਿਫਰੈਂਟ ਏਰੀਆ ਦੇ ਵਿੱਚ ਉਹ ਪੈਰਲਲ ਹੀ ਆਪਣੇ ਜਿਹੜਾ ਕੰਮ ਕਰਦੇ ਨੇ।
ਸਰ, ਹੁਣ ਜ਼ਿਆਦਾਤਰ ਦੇਖਿਆ ਜਾ ਰਿਹਾ ਹੀਰੋਇਨ ਨਹੀਂ ਮਿਲਦੀ, ਡਰੋਨ ਹੀ ਮਿਲਦੇ ਪਏ ਆ। ਕੀ ਲੱਗਦਾ ਕਿ ਜਿਹੜੇ ਹੀਰੋਇਨ ਲੈ ਕੇ ਫਰਾਰ ਹੋ ਜਾਂਦੇ ਆ, ਡਰੋਨ ਤੇ ਛੱਡ ਜਾਂਦੇ ਕੋਈ ਇਸ ਤਰ੍ਹਾਂ?
ਅਜਿਹਾ ਕੁਛ ਨਹੀਂ ਹੈਗਾ। ਹੀਰੋਇਨ ਆ ਜਿਹੜੀ ਅਲਟੀਮੇਟਲੀ ਜਿਹੜੀਆਂ ਰਿਕਵਰੀਆਂ ਹੁੰਦੀਆਂ ਨੇ ਪੰਜਾਬ 'ਚ, ਬਹੁਤ ਵੱਡੀਆਂ ਰਿਕਵਰੀਆਂ, ਉਹ ਹੀ ਉਹ ਡਰੋਨ ਰਾਹੀਂ ਹੋਈਆਂ ਰਿਕਵਰੀਆਂ ਨੇ ਨਾ। ਉਹ ਡਰੋਨ ਕਈ ਜਦੋਂ ਡਰੋਨ ਮਿਲਦਾ, ਕਈ ਵਾਰੀ ਰਿਕਵਰੀਆਂ ਜਿਹੜੀਆਂ ਪਹਿਲਾਂ ਹੋ ਗਈਆਂ ਹੁੰਦੀਆਂ ਜਾਂ ਕੋਈ ਹੋਰ ਆ, ਅਤੇ ਡਰੋਨ ਆ ਜਦ ਕਿਸੇ ਜਦੋਂ ਡਰੋਪ ਡਾਊਨ ਹੋ ਜਾਂਦਾ ਤਾਂ ਡਰੋਨ ਵੀ ਰਿਕਵਰ ਹੋ ਜਾਂਦਾ।
ਇੱਕ ਸਰ, ਪਿੱਛੇ ਜਿਹੇ ਪੁਲਿਸ ਨੇ ਕਾਫੀ ਬਦਲੀਆਂ ਹੋਈਆਂ ਜੀ, ਇਸ ਨੂੰ ਭਾਵੇਂ ਕਿ ਤੁਸੀਂ ਇੱਕ ਇੰਟਰਨਲ ਐਕਸਰਸਾਈਜ਼ ਕਿਹਾ ਇਹਨੂੰ, ਬਟ ਇਹ ਵੀ ਗੱਲ ਚੱਲੀ ਕਿ ਕਿਤੇ ਨਾ ਕਿਤੇ ਨੈਕਸਸ ਬਣ ਜਾਂਦਾ ਜੀ। ਇਹ ਤੁਹਾਨੂੰ ਕੋਈ ਗੱਲ ਇਸ ਤਰ੍ਹਾਂ ਦੀ ਸਾਹਮਣੇ ਆਈ ਜਾਂ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਕਿੰਨੀਆਂ ਬਦਲੀਆਂ ਕੀਤੀਆਂ ਜਿਹੜੀਆਂ ਜ਼ਰੂਰਤ ਲੱਗੀ ਤੁਹਾਨੂੰ ਕਿ ਹਾਂ, ਇੱਕ ਸੀਟ ਤੇ ਬੈਠੇ ਸੀਗੇ, ਉਹਨਾਂ ਨੂੰ ਦੂਸਰੀ ਜਗ੍ਹਾ ਕਰਨਾ ਚਾਹੀਦਾ, ਕਿੰਨੀਆਂ ਬਦਲੀਆਂ ਕੀਤੀਆਂ?
ਸਾਡੀਆਂ ਸਾਡੀਆਂ ਬਦਲੀਆਂ 'ਚ ਕੋਈ ਅਜਿਹੇ ਨੈਕਸਸ ਕਾਰਨ ਕਰਕੇ ਬਦਲੀਆਂ ਨਹੀਂ ਹੋਈਆਂ।
ਸਾਲ ਤੋਂ ਦੋ ਸਾਲ।
ਇੱਕ ਮਾਨਯੋਗ ਡੀ ਜੀ ਪੀ ਸਾਹਿਬ ਵੱਲੋਂ ਗੌਰਮੈਂਟ ਤੋਂ, ਹੋਮ ਡਿਪਾਰਟਮੈਂਟ ਵੱਲੋਂ ਪਾਲਿਸੀ ਆ, ਉਸ ਪਾਲਿਸੀ ਅਧੀਨ ਜਿਨ੍ਹਾਂ ਨੂੰ ਓਵਰ ਟਾਈਮ ਹੋ ਗਿਆ ਸੀ, ਇੱਕੋ ਥਾਂ 'ਤੇ ਬੈਠਿਆਂ ਨੂੰ ਸਮਾਂ ਹੋ ਗਿਆ ਸੀ, ਉਹਨਾਂ ਦੀ ਸ਼ਿਫਟਿੰਗ ਕੀਤੀ ਆ। ਕੋਈ ਨੈਕਸਸ ਵਾਲੀ ਜਿਹੀ ਕੋਈ ਗੱਲ ਨਹੀਂ ਹੈ।
ਉਹ ਕਹਿੰਦੇ ਕਿੰਨੀ ਇਹਦੀ ਸਰ ਸ਼ਿਫਟਿੰਗ ਕੀਤੀ ਤੁਸੀਂ, ਕਿੰਨੇ ਕੁ ਬੰਦਿਆਂ ਦੀ ਬਦਲੀ ਹੋਈ ਹੈ? ਜੇ ਲਿਸਟਾਂ ਤੇ ਆਈਆਂ ਸੀ, ਬਟ ਜੇ
ਕਮਿ ਕਮਿਸ਼ਨਰੇਟ ਦੇ ਵਿੱਚ ਕਰੀਬ ਢਾਈ ਸੌ ਤੇ ਤਿੰਨ ਸੌ ਦੇ ਦਰਮਿਆਨ ਜਿਹੜੀਆਂ ਬਦਲੀਆਂ ਹੋਈਆਂ ਨੇ।
ਸਰ, ਕੱਲ੍ਹ ਜਿਹੜੀ ਤਿੰਨ ਕਰੋੜ ਦੀ ਲੁੱਟ ਹੋਈ ਹੈ, ਉਹਦੇ ਵਿੱਚ ਕੋਈ ਸਰ ਅਪਡੇਟ ਆਈ ਹੈ?
ਉਹ 'ਚ ਅਸੀਂ ਵਰਕਆਊਟ ਕਰ ਰਹੇ ਹਾਂ। ਵੀ ਹੋਪ ਅਸੀਂ ਜਲਦੀ ਉਹ 'ਚ ਕਾਮਯਾਬ ਹੋਵਾਂਗੇ।
ਜਿਹੜੀ ਇਹ ਸਰ ਮੈਂ ਬਦਲੀਆਂ ਵਾਲੇ ਸਵਾਲ ਤੁਹਾਡੇ ਤੋਂ, ਉਹ ਕਿਸੇ ਨੇ ਇਹ ਨਹੀਂ ਕਿਹਾ ਕਿ ਕੋਈ ਸਹਿਮਤ ਨਹੀਂ ਹੁੰਦਾ ਜਾਂ ਤੁਹਾਡੇ ਕੋਲ ਕੋਈ ਪਰਸਨਲ ਤੌਰ ਤੇ ਆਇਆ ਹੋਵੇ ਕਿ ਸਰ ਨਹੀਂ, ਮੈਂ ਮਤਲਬ ਮੇਰੇ ਘਰ ਤੋਂ, ਜਾਂ ਉਹ ਵੀ ਕਈ ਜਗ੍ਹਾ ਤੋਂ ਅਜਿਹੀਆਂ ਵੀ ਖਬਰਾਂ ਸੀਗੀਆਂ ਕਿ ਕਿਸੇ ਨੇ ਕਿਹਾ ਕਿ ਮੈਂ ਕੋਈ ਸਰਵਿਸ 'ਚ ਨਹੀਂ ਰਹਿਣਾ ਚਾਹੁੰਦਾ, ਇਸ ਤਰ੍ਹਾਂ ਦੀ ਕੋਈ ਗੱਲ ਤੁਹਾਡੇ?
ਅਜਿਹੀ ਕੋਈ ਗੱਲ ਨਹੀਂ। ਜੇ ਕਿਸੇ ਦੀ ਕੋਈ ਮੈਡੀਕਲ, ਕੋਈ ਫੈਮਿਲੀ, ਕੋਈ ਹੋਰ ਕੋਈ ਉਨੀ ਇੱਕੀ ਕੋਈ ਸਮੱਸਿਆ ਹੁੰਦੀ ਆ, ਪਹਿਲਾਂ ਤਾਂ ਅਸੀਂ ਆਪ ਹੀ ਦੇਖ ਕੇ ਕੰਸੀਡਰ ਕਰਦੇ ਹਾਂ। ਜੇ ਫਿਰ ਵੀ ਕੋਈ ਹੁੰਦੀ ਆ, ਕੋਈ ਰਿਟਾਇਰਮੈਂਟ ਦੇ ਨੇੜੇ ਹੁੰਦਾ, ਪਚਵੰਜਾ ਸਾਲ ਤੋਂ ਬਾਅਦ ਅਸੀਂ ਬਦਲੀ ਕਰਦੇ ਨਹੀਂ।
ਅਤੇ ਉਹਨਾਂ ਦੀ ਜਿੱਦਾਂ ਦੀ ਕੋਈ ਸਮੱਸਿਆ ਜੇ ਕੋਈ ਸਾਡੇ ਨੋਟਿਸ 'ਚ ਆਉਂਦੀ ਆ, ਸਾਡਾ ਉਹ ਸਾਡਾ ਪਰਿਵਾਰ ਆ, ਅਸੀਂ ਉਹਨਾਂ ਤੋਂ ਕੰਮ ਵੀ ਲੈਣਾ, ਉਹਨਾਂ ਦਾ ਅਸੀਂ ਵੈਲਫੇਅਰ ਵੀ ਕਰਨਾ, ਉਹਨਾਂ ਦੀ ਸਹੂਲਤ ਵੀ ਦੇਖਣੀ ਆ। ਜੇ ਕੋਈ ਉੱਦਾਂ ਦੀ ਹੁੰਦੀ ਆ, ਅਸੀਂ ਉਹਨੂੰ ਕੰਸੀਡਰ ਕਰਕੇ ਉਹਨੂੰ ਠੀਕ ਕਰਦੇ ਹਾਂ।
ਸਰ, ਅੱਜ ਜਿਹੜੇ ਤਸਕਰ ਫੜੇ, ਸਰ, ਇਹਨਾਂ ਦੀ ਉਮਰ ਕਿੰਨੀ ਕਿੰਨੀ ਹੈਗੀ ਹੈ?
ਇਹ ਤੀਹ ਤੀਹ ਪੈਂਤੀ ਤੀਹ ਪੈਂਤੀ ਸਾਲ ਤੱਕ ਦੀ ਉਮਰ ਹੈ ਇਹਨਾਂ ਦੀ।
ਕੰਮ ਕੁਮ ਕਰਦੇ ਜਾਂ ਅਸੀਂ ਨਸ਼ੇ ਦਾ ਕੰਮ ਕਰਦੇ ਆ?
ਇਹ ਨਾਰਮਲੀ ਮਤਲਬ ਵਿਹਲੜੀ ਆ। ਹੁਣ ਕਤਲ ਦੇ ਵਿੱਚੋਂ ਭਗੌੜਾ ਪੀਓ ਹੋਣਾ, ਉਹਨੇ ਕਿੱਥੇ ਟੇਕੇ ਕਿਤੇ ਕੰਮ ਤਾਂ ਕਰਨਾ ਨਹੀਂ ਹੁੰਦਾ। ਇਹਨਾਂ ਦੇ ਇਹੀ ਕੰਮ ਨੇ ਜਿਹੜੇ ਕਿ ਇੱਦਾਂ ਦੇ ਜਿਹੜੇ ਤਸਕਰੀ ਜਾਂ ਇੱਦਾਂ ਦੇ ਨਜਾਇਜ਼ ਕੰਮ।
ਅਹ ਛੋਟੀ ਕੇਸ ਤੋਂ ਅੱਗੇ ਵਧੇ ਜਾਂ ਅਹ, ਗੁਪਤ ਸੂਚਨਾ ਦੇ ਆਧਾਰ ਤੇ? ਕਿਉਂਕਿ ਰਾਣਾ ਜੀ ਤਾਂ ਪਹਿਲਾਂ ਵੀ ਇੱਥੇ ਰਹੇ ਨੇ, ਅਹ, ਕੋਈ ਉਹ- ਉਸ ਤਰ੍ਹਾਂ ਦਾ ਨੈਟਵਰਕ ਸੀ ਜਾਂ ਅਹ, ਛੋਟੇ ਤੋਂ ਉੱਪਰ ਗਏ ਜਾਂ ਕੋਈ ਗੁਪਤ?
ਇਹ ਇਹ ਇਨਫੋਰਮੇਸ਼ਨ ਬੇਸ ਸੀਗੀ, ਇਨਫੋਰਮੇਸ਼ਨ ਬੇਸ।
ਸਰ, ਇਹਨਾਂ ਦੀ ਪ੍ਰਾਪਰਟੀ ਵਗੈਰਾ, ਘਰ ਬਾਰ ਕਿਸ ਤਰ੍ਹਾਂ ਦਾ, ਕਿੱਦਾਂ ਦੇ ਹਾਲਾਤ ਹੈਗੇ ਆ?
ਉਹ ਠੀਕ ਨੇ, ਕੋਈ ਬਹੁਤੇ ਐਡੇ ਨਹੀਂ ਹੈਗੇ, ਪਰ ਇਹਨਾਂ ਦੀ ਜੇ ਅਸੀਂ ਵਰਕਆਊਟ ਕਰਦੇ ਹਾਂ, ਇਹਨਾਂ ਦੀ ਕੋਈ ਵੀ ਪ੍ਰੋਪਰਟੀ ਆ, ਜੇ ਕੋਈ ਇਹਨਾਂ ਨੇ ਨਸ਼ਿਆਂ ਤੋਂ ਜਾਂ ਕੋਈ ਪ੍ਰੋਪਰਟੀ ਬਣਾਈ ਹੋਵੇਗੀ, ਡਰੱਗ ਮਨੀ ਨਾਲ ਪ੍ਰੋਪਰਟੀ ਬਣਾਈ ਹੋਵੇਗੀ, ਉਹਨੂੰ ਅਸੀਂ ਸੈਪਰੇਟ ਕੇਸ ਕਰਕੇ ਉਹਨਾਂ ਨੂੰ ਜ਼ਬਤ ਕਰਾਉਣ ਲਈ ਅਸੀਂ ਆਪਣਾ ਜਿਹੜਾ ਕੇਸ ਤਿਆਰ।
ਕੋਈ ਸਰ ਹੈਗੀ ਜਾਣਕਾਰੀ ਤੁਸੀਂ ਸ਼ੇਅਰ ਕਰਦੇ ਹੋ ਕਿ ਕਿੰਨੇ ਕੁ ਕੇਸ ਨੇ ਜਿਨ੍ਹਾਂ ਨੂੰ ਤੁਸੀਂ ਪ੍ਰਾਪਰਟੀ ਫਰੀਜ਼ ਜਿਨ੍ਹਾਂ ਦੀ ਕਰਨ ਲੱਗੇ ਹੋ ਜਾਂ ਜਾਂ ਕੀਤੀ ਹੈ ਜਿਨ੍ਹਾਂ ਦੀ, ਜੇ ਕੋਈ ਜਾਣਕਾਰੀ ਦੇ ਸਕੋ, ਜਾਂ ਅੰਡਰ ਪ੍ਰੋਸੈਸ ਨੇ?
ਕੀਤੀ ਹੈ।
ਉਹ ਉਹ ਕੁਝ ਅੰਡਰ ਪ੍ਰੋਸੈਸ ਨੇ, ਕੁਝ ਅਸੀਂ ਪ੍ਰੋਪਰਟੀਜ਼ ਆਇਡੈਂਟੀਫਾਈ ਕਰ ਰਹੇ ਹਾਂ ਅਤੇ ਰੈਵਨਿਊ ਅਥਾਰਟੀਜ਼ ਨੂੰ ਵੀ ਹਦਾਇਤ ਹੋਈ ਹੈ ਵੀ ਜਿਹੜੀ ਕੋਈ ਪੁਲਿਸ ਆ, ਕੋਈ ਡਿਮਾਂਡ ਰਿਕੁਆਇਰਮੈਂਟ ਹੁੰਦੀ ਆ ਪ੍ਰੋਪਰਟੀ ਆਇਡੈਂਟੀਫਾਈ ਕਰਨ ਲਈ, ਉਹਨਾਂ ਨੂੰ ਟਾਈਮਲੀ ਰਿਕਾਰਡ ਦੇਵੇ। ਥੋੜ੍ਹਾ ਲੰਬਾ ਪ੍ਰੋਸੈਸ ਹੁੰਦਾ ਉਹਦਾ ਕੇਸ ਤਿਆਰ ਕਰਨਾ, ਪ੍ਰੋਪਰਟੀ ਦੀ ਔਥੈਂਟਿਸਿਟੀ ਐਸਟੈਬਲਿਸ਼ ਕਰਨੀ।
ਸਰ, ਪਿੱਛੇ ਜਿਹੜਾ ਫਰੂਕੀ ਸਾਹਿਬ ਆਏ ਸੀਗੇ, ਕਾਫੀ ਤੁਸੀਂ ਉੱਥੇ ਵਰਕਆਊਟ ਕੀਤਾ ਸਰ, ਉਹਦੇ ਨਾਲ ਲੱਗਦਾ ਕੋਈ ਫਰਕ ਪਿਆ? ਜਿਸ ਤਰ੍ਹਾਂ ਵੀ ਆਪਾਂ ਕਹਿ ਦਈਏ ਮਕਬੂਲਪੁਰਾ ਏਰੀਆ 'ਚ ਸਰਚ ਕੀਤੀ ਸੀਗੀ ਜਾਂ ਫਿਰ ਆਪਾਂ ਇੱਧਰ ਭੀਮਾ।
ਦੇਖੋ, ਜਦੋਂ ਵੀ ਅਸੀਂ ਕੋਈ ਅਜਿਹੇ ਆਪਰੇਸ਼ਨ ਕਰਦੇ ਹਾਂ, ਉਹਨਾਂ ਦਾ ਡੈਫੀਨੇਟਲੀ ਦੋ ਤਰ੍ਹਾਂ ਦੇ ਇੰਪੈਕਟ ਹੁੰਦੇ ਨੇ। ਇੱਕ ਤਾਂ ਡੈਟਰੈਂਸ ਹੁੰਦੀ ਆ, ਡਰ ਹੁੰਦਾ, ਜਿਹੜੇ ਪਹਿਲਾਂ ਕ੍ਰਾਈਮ 'ਚ ਲੱਗੇ ਨੇ ਉਹਨਾਂ ਲਈ ਡਰ ਪੈਦਾ ਹੁੰਦਾ। ਦੂਸਰਾ ਇੱਕ ਅਵੇਅਰਨੈਸ ਹੁੰਦੀ ਆ, ਜਿਹੜੇ ਕੋਈ ਬੰਦੇ ਬਾਰਡਰ ਲਾਈਨ 'ਤੇ ਹੁੰਦੇ ਨੇ, ਉਹ ਉਸ ਵਜ੍ਹਾ ਕਰਕੇ ਇਸ ਕੰਮ ਤੋਂ ਵੀ ਇਹ ਕੰਮ ਆ ਜਿਹੜਾ ਗਲਤ ਹੈਗਾ, ਇੱਕ ਤਰ੍ਹਾਂ ਦੀ ਉਹਦੀ ਅਵੇਅਰਨੈਸ ਕੰਪੇਨ ਹੋ ਜਾਂਦੀ ਆ, ਉਹ ਉਸ ਤੋਂ ਗੁਰੇਜ਼ ਕਰਦੇ ਨੇ ਜਿਹੜੇ ਬਾਰਡਰ ਲਾਈਨ 'ਤੇ ਹੁੰਦੇ ਨੇ। ਪਲੱਸ ਜਿਹੜੇ ਕੋਈ ਨਵੇਂ ਬੱਚੇ ਨੇ, ਨਵੇਂ ਯੰਗ ਹੋਰ ਪਨੀਰੀ ਆ, ਉਹਨਾਂ ਨੂੰ ਪਤਾ ਹੁੰਦਾ ਵੀ ਇਹ ਜਿਹੜੇ ਤਸਕਰਾਂ ਦਾ ਜਿਹੜਾ ਇੱਦਾਂ ਦਾ ਨਸ਼ਾ ਤਸਕਰੀ ਦਾ ਕੰਮ ਕਰਦੇ ਨੇ, ਉਹਨਾਂ ਦੇ ਇਹ ਹਾਲਾਤ ਹੁੰਦੇ ਨੇ। ਉਹ ਡੈਫੀਨੇਟਲੀ ਉਹਨਾਂ ਲਈ ਵੀ ਇੱਕ ਤਰ੍ਹਾਂ ਦੀ ਵਾਰਨਿੰਗ ਆ, ਉਹ ਆਪਦੇ ਆਪ ਨੂੰ ਸੁਚੇਤ ਰਹਿੰਦੇ ਨੇ। ਪੇਰੈਂਟਸ ਆ, ਸਮਾਜ ਆ, ਉਹਨਾਂ ਨੂੰ ਵੀ ਪਤਾ ਲੱਗਦਾ, ਉਹ ਵੀ ਇੱਕ ਤਰ੍ਹਾਂ ਦੀ ਅਵੇਅਰਨੈਸ ਕੰਪੇਨ ਦਾ ਵੀ ਕੰਮ ਕਰਦੇ ਨੇ, ਡੈਟਰੈਂਸ ਵੀ ਹੁੰਦੀ ਆ ਅਤੇ ਜਿਹੜੇ ਮੌਕੇ 'ਤੇ ਅਸੀਂ ਪੁਆਇੰਟ ਆਫ ਸੇਲ ਤੋਂ ਰਿਕਵਰੀਆਂ ਕਰ ਲੈਂਦੇ ਹਾਂ, ਉਹ ਸਾਡੇ ਲਈ ਇੱਕ ਤਰ੍ਹਾਂ ਦਾ ਮੌਕੇ ਦੀ ਪ੍ਰਾਪਤੀ ਵੀ ਹੋ ਜਾਂਦੀ।
ਇਹਦੇ ਵਿੱਚ ਸਰ ਐਡ ਸੀਗਾ ਕਿ ਲੋਕ ਤੁਹਾਡੇ ਨਾਲ ਸੰਪਰਕ ਕਰਦੇ ਨੇ ਕਿ ਹਾਂ, ਸਾਡੇ ਏਰੀਏ 'ਚ ਇਹ ਬੰਦਾ ਨਸ਼ਾ ਵੇਚਦਾ, ਲੋਕਾਂ 'ਚ ਵਿਸ਼ਵਾਸ ਬਣਿਆ ਤੁਹਾਡੀ ਡਰਾਈਵ ਦਾ ਕਿ ਹਾਂ ਵੀ ਅਹ, ਸੰਪਰਕ ਤੁਹਾਡਾ ਸੰਪਰਕ ਤੁਹਾਡੇ ਆਫੀਸਰ ਸਾਹਿਬਾਨ ਦੇ ਨਾਲ?
ਹਾਂਜੀ, ਬਹੁਤ ਬਹੁਤ ਵਧੀਆ, ਬਹੁਤ ਵਧੀਆ ਰਿਸਪੋਂਸ ਆ, ਬਹੁਤ ਵਧੀਆ ਸਾਡਾ ਉਹਨਾਂ ਦੇ ਨਾਲ ਤਾਲਮੇਲ ਹੈਗਾ। ਇਸ ਤਾਲਮੇਲ ਦੇ ਸਿੱਟੇ ਵਜੋਂ ਹੀ ਦਸ ਤਰੀਕ ਤੋਂ ਲੈ ਕੇ ਸਤਾਈ ਤਰੀਕ ਤੱਕ ਅਸੀਂ ਇਕਵੰਜਾ ਕੇਸ ਰਜਿਸਟਰ ਕੀਤੇ ਨੇ, ਜਿਨ੍ਹਾਂ 'ਚ ਛਪੰਜਾ ਛਿਆਸਠ ਜਿਹੜੇ ਬੰਦੇ, ਛਿਹੱਤਰ ਬੰਦੇ ਅਰੈਸਟ ਹੋਏ ਨੇ, ਜਿਹੜੇ ਕਿ ਡਰੱਗਸ ਦਾ ਕੰਮ ਕਰਦੇ ਨੇ। ਤੇ ਹੁਣ ਤੱਕ ਇਹ ਨੌਂ ਕਿਲੋ ਆ, ਪੰਜ ਕਿਲੋ ਹੋਰ, ਸਾਡੀ ਕਰੀਬ ਕਰੀਬ ਸਤਾਰਾਂ ਦਿਨਾਂ ਦੇ ਵਿੱਚ ਸਾਡੀ ਚੌਦਾਂ ਕਿਲੋ ਜਿਹੜੀ ਰਿਕਵਰੀ ਹੋ ਗਈ ਆ। ਮੋਰ ਦੈਨ ਮਤਲਬ ਪੁਆਇੰਟ ਸੱਤ ਪੰਜ ਕੇਜੀ ਪਰ ਡੇ ਦੀ ਰਿਕਵਰੀ ਆ। ਇਹਦਾ ਇਹਦਾ ਇਹੀ ਕਾਰਨ ਆ ਵੀ ਸਾਨੂੰ ਲੋਕਾਂ ਦਾ ਨਾਲ ਸਹਿਯੋਗ ਪ੍ਰਾਪਤ ਆ। ਲੋਕ ਇਨਫੋਰਮੇਸ਼ਨ ਦਿੰਦੇ ਨੇ, ਅਸੀਂ ਉਹਨਾਂ ਦੀ ਇਨਫੋਰਮੇਸ਼ਨ ਤੇ ਐਕਟ ਅਪੌਨ ਕਰਦੇ ਆ। ਇਹ ਸਾਰਾ ਤਾਲਮੇਲ ਦੇ ਨਾਲ ਹੀ ਹੁੰਦਾ ਜਿਹੜਾ ਕੰਮ ਹੋ ਰਿਹਾ।
ਸਰ, ਇੱਕ ਗੱਲ ਹੋਰ ਧਿਆਨ ਲਿਆਉਣਾ ਚਾਹੁੰਦੇ ਹਾਂ, ਅੰਮ੍ਰਿਤਸਰ ਦੇ ਵਿੱਚ ਕਈ ਇਹੋ ਜਿਹੇ ਸੀਸੀਟੀਵੀ ਹੈ ਜਿਹੜੇ ਅਜੇ ਤੱਕ ਇੰਸਟਾਲ ਨਹੀਂ ਹੋਏ, ਪਰ ਉੱਥੇ ਸੀਸੀਟੀਵੀ ਲੱਗ ਚੁੱਕੇ ਨੇ, ਵਰਕ ਨਹੀਂ ਕਰਦੇ ਪਏ। ਸਰ, ਉਹਨਾਂ ਦੀ ਕਦੋਂ ਤੱਕ ਵਰਕ ਹੋ ਜਾਏਗਾ?
ਉਹ ਅਸੀਂ ਡਾਟਾ ਲੈ ਲੈਂਦੇ ਹਾਂ, ਚੈੱਕ ਕਰ ਲੈਂਦੇ ਹਾਂ। ਜਿਹੜੇ ਕੋਈ ਇੱਦਾਂ ਦੇ ਹੋਣਗੇ, ਨਾਨ ਵਰਕਿੰਗ ਹੋਣਗੇ ਸੀਸੀਟੀਵੀ, ਤਾਂ ਅਸੀਂ ਉਹਨਾਂ ਨੂੰ ਚਲਾਉਣ ਲਈ ਸੰਪਰਕ ਕਰ ਲਾਂਗੇ ਅਥਾਰਟੀ ਦੇ ਨਾਲ।
ਸਰ, ਇਲੀਗਲ ਵੈਪਨ ਵਾਲੇ ਪਾਸੇ ਵੀ ਕੋਈ ਡਰਾਈਵ ਤੁਹਾਡੀ ਚੱਲ ਰਹੀ ਹੋਵੇ, ਜਾਂ ਜਿਸ ਤਰ੍ਹਾਂ ਫਾਇਰਿੰਗ ਦੇ ਇਨਸੀਡੈਂਟ ਪਿੱਛੇ ਜਿਹੇ ਚਲੋ ਟ੍ਰੇਸ ਤੇ ਹੋ ਗਏ ਸੀਗੇ, ਬਟ ਆਮ ਤੌਰ ਤੇ ਲੋਕ ਲਈ ਫਿਰਦੇ ਨੇ, ਇਸ ਪਾਸੇ ਵੀ ਅਹ, ਕਿਉਂਕਿ ਇਲੈਕਸ਼ਨ ਦੇ ਵਿੱਚ ਕਾਫੀ ਸਖਤੀ ਕੀਤੀ ਸੀਗੀ, ਇਲੈਕਸ਼ਨ ਤੋਂ ਬਾਅਦ ਆ ਵੀ ਕੋਈ ਡਰਾਈਵ ਚੱਲ ਰਹੀ ਇਸ ਤਰ੍ਹਾਂ?
ਕਿੰਨੇ ਲੀਗਲ ਹੈ, ਕਿੰਨੇ ਇਲੀਗਲ ਹੈ, ਅਨਲੀਗਲ ਦਾ ਤਾਂ ਪਤਾ ਨਹੀਂ ਲੱਗਦਾ।
ਅਹ, ਹਾਂ।
ਸਾਡ ਸਾਡੀ ਹਮੇਸ਼ਾ ਹੀ ਕੰਟੀਨਿਊਸ ਵਾਚ ਰਹਿੰਦੀ ਆ। ਅਸੀਂ।